ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ।
ਨਹੀਂ, ਤੇਲ ਪੈ ਗਈ ਹੁੰਦੀ ਤਾਂ।
ਹੋਰ ਅਸੀਂ ਵੀਹ ਕਰਕੇ ਪੈ ਗਈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਚਿੜੀਆਂ ਦੀ ਚੀਂ ਚੀਂ ਤੁਹਾਨੂੰ ਸੁਣਦੀ ਹੋਊ। ਸਰਦਾਰ ਜੀ ਗਏ ਹੋਏ ਨੇ ਰਾਖੀ ਕਰਨ ਤੇ ਐਡੀ ਐਡੀ ਪੌਦ ਹੋ ਗਈ ਹੈ, ਐਡੀ ਐਡੀ, ਤਾਂ ਵੀ ਚਿੜੀਆਂ ਪੱਟ ਪੱਟ ਖਾਂਦੀਆਂ ਨੇਗੀਆਂ। ਤੇ ਆਪਾਂ ਤੋੜਦੇ ਹਾਂ ਜੀ ਸਬਜ਼ੀ। ਸਵੇਰ ਦੇ ਟਾਈਮ ਆਪਾਂ ਨੂੰ ਹਨਾ ਉੱਠਣ ਸਾਰ ਖਾਣ ਦੀ ਸੋਚ ਹੋ ਜਾਂਦੀ ਹੈਗੀ। ਤੇ ਅੱਜ ਸਾਡੇ ਰਾਤ ਦੀ ਲਾਈਟ ਨਹੀਂ ਹੈਗੀ ਤੇ ਕਿੰਨੀ ਕੁ ਸਬਜ਼ੀ ਥਿਆ ਉਹ ਤੁਹਾਨੂੰ ਦਿਸਦਾ ਹੀ ਹੋਊਗਾ, ਫਲ ਆਪਣੀਆਂ ਫਲੀਆਂ ਤੇ ਲੱਗਿਆ ਹੋਇਆ ਤੇ ਸੁੱਖ ਨਾਲ ਬਹੁਤ ਫਲੀਆਂ ਲੱਗੀਆਂ ਪਈਆਂ ਨੇਗੀਆਂ। ਤੇ ਜਿੰਨੀ ਵੀ ਹੋਈ ਤੁਹਾਨੂੰ ਦਿਖਾਵਾਂਗੇ ਤੋੜ ਕੇ। ਅਸੀਂ ਹਜੇ ਸਬਜ਼ੀ ਭਰਿੰਡੀਆਂ ਦੀ ਵੀ ਤੋੜਨੀ ਹੈ, ਕੱਦੂ ਵੀ ਤੋੜਨ ਵਾਲੇ ਪਏ ਨੇ ਹਜੇ ਹਨਾ। ਤੇ ਹੁਣ ਮੱਝਾਂ ਤਾਂ ਲਾਈਟ ਆਈ ਤੋਂ ਹੀ ਨਵਾਈਆਂ ਜਾਣਗੀਆਂ, ਮੈਂ ਕਿਹਾ ਹਜੇ ਠੰਡ ਹੈਗੀ, ਚਲੋ ਭਿੱਜੇ ਜਿਹੇ ਕੱਪੜਿਆਂ ਨਾਲ ਸਬਜ਼ੀ ਵੀ ਤੋੜਨੀ ਬਹੁਤ ਔਖੀ ਲੱਗਦੀ ਹੈਗੀ। ਤੇ ਲਿਬੜੇ ਜਿਹੇ ਕੱਪੜਿਆਂ ਨਾਲ, ਭਿੱਜੇ ਜਿਹੇ ਨਾਲ ਮੈਂ ਕਿਹਾ ਆਪਾਂ ਸਬਜ਼ੀ ਤੋੜ ਲੈਣੇ ਨੇ, ਬਲੌਗ ਸ਼ੁਰੂ ਕਰ ਲੈਣੇ ਆ। ਤੇ ਜਿਹੜੇ ਸਰਦਾਰ ਜੀ ਨੇ ਕੱਲ ਨਵਾਂ ਕਾਂਡ ਕਰਿਆ ਸੀ ਦਿਨੇ, ਉਹਨਾਂ ਦਾ ਵੀ ਉਹ ਕਰਨਾ, ਮੰਜਾ ਤੋੜਤਾ ਕੱਲ, ਟੁੱਟਣ ਵਾਲੀ ਸੀਗਾ ਜੀ। ਉਹੀ ਹੱਸਦੇ ਆ ਉਹ ਤਾਂ, ਉਹਨਾਂ ਨੇ ਤਾਂ ਕਾਹਨੂੰ ਤੋੜਿਆ ਹੈ।
ਨਹੀਂ ਭੈਣੇ, ਮੰਜਾ ਤਾਂ ਨਵਾਂ ਸੀ, ਗੱਲ ਕਰੋ ਮੈਂ ਝੁੱਕਾ ਮਾਰਿਆ।
ਆ ਆ ਗਈ ਲਾਈਟ, ਚੱਲ ਸ਼ੁਕਰ ਆ, ਮੈਂ ਤਾਂ ਆਰਾਮ ਦਾ ਨਾਲ ਨਮਾ ਲਾਂਗੇ।
ਕਿਆ ਸ਼ੁਕਰ ਨਹੀਂ ਗੱਲ ਹੈ,
ਸੱਤ ਵਜੇ ਆਈ ਹੈ ਰਾਤ, ਮੈਨੂੰ ਤਿੰਨ ਵਜੇ ਪਤਾ ਲੱਗਿਆ ਵੀ ਲਾਈਟ ਵਗ ਗਈ,
ਸ਼ੁਕਰ ਨਹੀਂ। ਨਹੀਂ, ਹੁਣ ਗਰਮੀ ਵੀ ਹਟ ਗਈ। ਮੈਨੂੰ ਤਾਂ ਨਹੀਂ ਪਤਾ ਕਦੋਂ ਗਈ ਹੈਗੀ।
ਤੇ ਉਦੋਂ ਪਹਿਲਾਂ ਨਹੀਂ ਗਈ ਹੋਊ ਲਾਈਟ। ਮੈਨੂੰ ਤਿੰਨ ਵਜੇ ਪਤਾ ਲੱਗਿਆ ਗਾ ਵੀ ਮੈਂ ਕਿਹਾ ਲਾਈਟ ਹੈ ਨਹੀਂ। ਮੈਂ ਟਾਈਮ ਦੇਖਿਆ, ਜਦੋਂ ਦੇਖਿਆ ਏਸੀ ਬੰਦ, ਮੈਂ ਕਿਹਾ ਲਾਈਟ ਤਾਂ ਹੈ ਨਹੀਂ। ਲੈ ਲੋ ਜੀ, ਆਪਾਂ ਤੋੜਦੇ ਫਲੀਆਂ ਜਿਹੜੀਆਂ ਜ਼ਿਆਦਾ ਬਰੀਕ ਨੇ ਉਹ ਆਪਾਂ ਨਹੀਂ ਤੋੜਦੇ, ਉਹ ਆਪਾਂ ਕੱਲ ਨੂੰ ਤੋੜ ਲਾਂਗੇ। ਇੰਨੀ ਆਪਾਂ ਨੇ ਕਰਨੀਆਂ ਵੀ ਕੀ ਨੇ ਇੱਕਦਮ ਤੋੜ ਕੇ ਫਿਰ ਹਨਾ ਜਮੀ ਝਾਕਦੇ ਫਿਰ ਸਬਜ਼ੀ ਨੂੰ। ਤੇ ਸਬਜ਼ੀ ਨੂੰ ਪਰ ਝਾਕਣਾ ਤਾਂ ਹੈ ਨਹੀਂ, ਸਾਡੇ ਸੁੱਖ ਨਾਲ ਬਹੁਤ ਰੰਗ ਲੱਗੇ ਨੇ, ਵਾਹਿਗੁਰੂ ਦੀ ਸਬਜ਼ੀ ਨੇ ਤਾਂ ਬਹੁਤ ਰੰਗ ਲਾ ਦੇ ਨੇ। ਜਿਹੇ ਜਿਹੀ ਆਪਾਂ ਮਿਹਨਤ ਕਰਕੇ ਘਰੇ ਸਬਜ਼ੀ ਲਾਈ ਸੀ ਹਨਾ, ਉਹੋ ਜਿਹਾ ਆਪਾਂ ਨੂੰ ਮਿਹਨਤ ਦਾ ਫਲ ਹੁਣ ਮਿਲਦਾ। ਬਿਨ ਰੇਹ ਸਪਰੇਅ ਤੋਂ ਆਪਾਂ ਸਬਜ਼ੀ ਖਾਂਦੇ ਆਂਗੇ। ਤੇ ਹਰ ਇੱਕ ਭੈਣ ਨੂੰ ਥੋੜੀ ਬਹੁਤੀ ਸਬਜ਼ੀਆਂ ਇੱਕ ਦੋ ਵੇਲਾਂ ਜ਼ਰੂਰ ਲਾਉਣੀ ਚਾਹੀਦੀਆਂ ਨੇ। ਮੈਂ ਕੋਠੇ ਤੋਂ ਕੱਦੂ ਤੋੜ ਕੇ ਲਿਆਈ ਹਾਂ, ਦੇਖੋ ਕੋਠੇ ਤੇ ਜਮਾ ਸਿਖਰ ਰਸੋਈ ਤੇ ਕੋਠੇ ਤੇ ਕੱਦੂ ਲੱਗੇ ਪਏ ਸੀ, ਹਜੇ ਦੋ ਛੋਟੇ ਨੇ, ਕੱਲ੍ਹ ਨੂੰ ਤੋੜੂੰਗੀ। ਹਜੇ ਨੀਚੇ ਤੋਂ ਵੇਲਾਂ ਚ ਫਰੋਲਣੀਆਂ ਨੇ ਵੀ ਕੀ ਕੁਛ ਨਿਕਲੂਗਾ। ਤੇ ਵਿੱਚ ਦੀ ਨਾ ਪੁਰਾ ਜਿਹਾ ਵਗਣ ਲੱਗ ਗਿਆ ਸੀ, ਉਹਦੇ ਨਾਲ ਹਟ ਗਏ ਸੀ ਕੱਦੂ ਲੱਗਣੇ। ਤੇ ਫਲੀਆਂ ਤਾਂ ਲੱਗੀ ਗਈਆਂ ਨੇਗੀਆਂ, ਭਰਿੰਡੀਆਂ ਵੀ ਲੱਗੀ ਗਈਆਂ ਨੇਗੀਆਂ। ਜਿਹੜੀਆਂ ਆਪਣੀਆਂ ਕੱਦੂ ਨੇ ਉਹ ਹਟ ਗਏ ਸੀ, ਲੱਗਦੇ ਤਾਂ ਬਹੁਤ ਸੀ, ਮੱਚਦੇ ਸੀ, ਪਰ ਹੁਣ ਸਾਰੇ ਸੁੱਖ ਨਾਲ ਸਿਰੇ ਚੜ ਗਏ।
ਬਾਗੀ ਖਰਾਬ ਆ ਕਿਤੋਂ।
ਖਰਾਬ ਹੈ ਕਿਤੋਂ, ਸਮਾਰ ਕੇ ਛੱਡਣਗੇ ਹੁਣ ਤਾਂ, ਅੱਧੀ ਰਾਤ ਦੀ ਤਾਂ ਹੈ ਨਹੀਂ।
ਫਿਰ ਲਾਈਟ ਆ ਗਈ, ਆਟੋਮੈਟਿਕ ਗਰਮੀ ਘਟ ਜੂ।
ਗਰਮੀ ਸਵੇਰੇ ਸਵੇਰੇ ਰੱਬ ਨਾ ਇੰਨਾ ਵੱਟ ਕਰਕੇ ਰੱਖਦਾ ਹੈ, ਬਹੁਤ ਜ਼ਿਆਦਾ।
ਬੱਠਲ ਭਰ ਜੂਗਾ ਹਨਾ ਆਰਾਮ ਨਾਲ। ਖਾਸੀਆਂ ਹੋਣੇ ਫਲੀਆਂ, ਬਾਲੀਆਂ ਬਰੀਕ ਜੇ ਤੋੜਦੇ ਵੀ ਨੀ, ਫੇਰ ਕੰਮ ਆ ਜਾਣਗੇ ਦੋ ਦਿਨਾਂ ਨੂੰ। ਮੋਟੀਆਂ ਮੋਟੀਆਂ ਹੋਰ
ਬਾਹਰ ਬਰੀਕ ਤਾਂ ਫਿਰ ਥੱਲੇ ਹੀ ਰਹਿ ਜਾਂਦੀਆਂ ਨੇ, ਚੀਰੀਆਂ ਵੀ ਨਹੀਂ ਜਾਂਦੀਆਂ।
ਨੇ ਫਿਰ ਚੀਰੀਆਂ ਵੀ ਨਹੀਂ ਜਾਂਦੀਆਂ, ਜੀ ਜਾਂ ਖਿੱਚ ਜਾਂਦਾ। ਹਜੇ ਫਿਰ ਮੋਟੀਆਂ ਹੋ ਜਾਣਗੀਆਂ ਦੋ ਦਿਨਾਂ ਨੂੰ। ਆਹ ਖੁੱਡ ਤੇ ਸਾਰੀਆਂ ਬਰੀਕ ਨੇਗੀਆਂ, ਥੋੜ੍ਹੀਆਂ ਨੇ ਮੋਟੀਆਂ।
ਫਿਰ
ਆਹ ਖੁੱਡ ਤੇ ਬਹੁਤ ਵਧੀਆ ਮੋਟੀਆਂ ਮੋਟੀਆਂ ਸੀਗੀਆਂ। ਹਜੇ ਅਸੀਂ ਅੱਧੀਆਂ ਫਲੀਆਂ ਤੋੜੀਆਂ ਨਹੀਂ ਹੈਗੀਆਂ, ਸੁੱਖ ਨਾਲ ਬੱਠਲ 'ਚ ਕਿੰਨੀਆਂ ਹੋ ਗਈਆਂ। ਚਲੋ ਜੀ, ਆਪਾਂ ਸਬਜ਼ੀ ਤੋੜ ਲਈਏ, ਫਿਰ ਤੁਹਾਨੂੰ ਦਿਖਾਉਣੇ ਆਂਗੇ ਵੀ ਕਿੰਨੀ ਕੁ ਉਤਰੀ ਆਪਣੀ ਸਬਜ਼ੀ ਅੱਜ।
ਹੈ। ਹਾਂ, ਫਿਰ ਉਹ ਆਪ ਨਾਲ ਹੋ ਗਿਆ।
ਲੋ ਜੀ, ਆਪਾਂ ਨੂੰ ਇੰਨੇ ਸਾਰੇ ਫਲੀਆਂ ਇੱਥੇ ਆ ਕੇ ਤੁਸੀਂ ਪੀ ਜਾਓ ਪੀ ਚਾਹ। ਤੇ ਫਲੀਆਂ ਇੱਥੇ ਆ ਗਈਆਂ, ਜੋ ਫੜਾ ਰਹੇ ਨਹੀਂ, ਘਰੇ ਆ ਕੇ ਪੀ ਲੂ ਚਾਹ, ਫਿਰ ਗਾਲਾਂ ਨਾ ਦੇਵੇ। ਆਪਦੀ ਕੱਢ ਲੈ ਜੱਗ ਚੋਂ, ਆ ਲੈ ਜਾਓ ਭਈ, ਜੇ ਨਾ ਹੋਰ ਕੰਮ ਕਰਦਾ ਹੋਇਆ ਕੋਈ।
ਲੈ ਫੜ, ਲੈ ਜਾ ਫਿਰ। ਹੋਰ ਤਾਂ ਕਾਹਨੂੰ ਆ, ਕਾਹਨੂੰ ਚਿੜੀਆਂ ਕੋਲ ਹੀ ਬਹਿਣਾ ਹੁੰਦਾ, ਚਿੜੀਆਂ ਕੋਲ ਹੀ ਬਹਿਣਾ ਹੁੰਦਾ।
ਹੂੰ ਲੋ ਜੀ, ਆਪਾਂ ਨੇ ਸਬਜ਼ੀ ਤੋੜ ਲਈ ਹੈ, ਫਲੀਆਂ, ਕੱਦੂ, ਭਰਿੰਡੀਆਂ, ਤੇ ਹੁਣ ਆਪਾਂ ਨੂੰ ਚਾਰ ਦਿਨ ਸਬਜ਼ੀ ਦੀ ਲੋੜ ਨਹੀਂ ਹੈ।
ਕਾਜ ਪਾ ਕੇ ਦੇਵਾਂ ਝੋਲੇ ਚ? ਕਾਜ ਦਾ ਦੇਂਗਾ ਸਾਈਕਲ
ਟੋਕਰੀ ਚ ਧਰ ਲੂ ਪਾਪਾ। ਲੋ ਜੀ, ਚਿੜੀਆਂ ਦਾ ਜੱਬ ਖਾਨਾ ਹੋਇਆ ਪਿਆ ਸਾਨੂੰ ਤਾਂ, ਚਿੜੀਆਂ ਹੀ ਨੀ ਟਿਕਣ ਦਿੰਦੀਆਂ।
ਉਹਨੂੰ ਭੇਜ ਦੀ ਕਾ ਤੂੰ ਟੋਲੀ ਦਾ ਸਪਰੇਅ ਕਰ ਦੇ।
ਹੋਰ ਉਹ ਖੱਬਲ ਵਾਲੀ ਸਪਰੇਅ ਜੀ ਨਾ, ਵਿਹੜੇ 'ਚ ਬਾਹਲਾ ਖੱਬਲ ਹੋਇਆ ਪਿਆਗਾ। ਹਾਂ, ਖੱਬਲ ਤੇ ਸਪਰੇਅ ਕਰਾਉਣਾ। ਜਦੋਂ ਸਬਜ਼ੀ 'ਚ ਵੜਦੇ ਨਾ, ਡਰ ਲੱਗਦਾ ਆਲੇ ਦੁਆਲੇ ਸਾਰਾ ਵੀ ਕੁਛ ਬੈਠਾ ਨਾ ਹੋਵੇ। ਮੈਨੂੰ ਤਾਂ ਸੱਪ ਸੀਣ ਤੋਂ ਬੜਾ ਡਰ ਲੱਗਦਾਗਾ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਮੌਸਮ ਇਸ ਤਰ੍ਹਾਂ ਦਾ, ਲਾਈਟ ਵੀ ਆ ਗਈ ਹੈ ਤੇ ਕੱਟ ਬਹੁਤ ਵੱਡਾ ਸੀ, ਅੱਧੀ ਰਾਤ ਦੀ ਲਾਈਟ ਗਈ ਹੈ।
ਚੁੱਲ੍ਹੇ ਤੇ ਲਾਹਾਂਗੇ ਰੋਟੀ, ਚੁੱਲ੍ਹੇ ਤੇ ਲਾਹਾਂਗੇ ਰੋਟੀ।
ਹਾਏ, ਚੁੱਲ੍ਹੇ ਤੇ ਲਾ ਲਿਓ।
ਨਾ ਮੈਂ ਤਾਂ ਨਹੀਂ ਲਾਉਂਗੀ ਨਹੀਂ ਫਿਰ ਬਾਈ ਤੇ ਮੈਂ ਆਰਾਮ ਨਾਲ ਲਾ ਦੂੰ।
ਲੋ ਜੀ, ਆਪਾਂ ਪੱਖੇ ਬੰਦ ਕਰਦੇ ਆਂ ਤੇ ਰੋਟੀ ਲਾਉਣੇ ਆ।
ਮੈਂ ਲੱਕੜਾਂ ਲਿਆਉਂਗਾ। ਲਾ ਲਾਂਗੇ ਚੁੱਲ੍ਹੇ ਤੇ ਰੋਟੀ।
ਲਾਈਟ ਫੇਰ ਵਗ ਗਈ, ਖਰਾਬ ਆ ਗਈ ਤੋਂ ਹਨਾ। ਕੱਦੂ ਹੋਰ ਸੁਣਦੀ ਦੀ ਹੋਣਗੇ, ਲੱਗੇ ਵੀ ਪਏ ਨੇ। ਤੇ ਆ ਫੇਰ ਤੋੜਾਂਗੇ ਕੱਲ ਨੂੰ। ਲੋ ਜੀ, ਇਸ ਤਰ੍ਹਾਂ ਆਪਣੀ ਬਾੜੀ ਸੁੰਨੀ ਸੁੰਨੀ ਹੋ ਗਈ। ਹਜੇ ਫਲੀਆਂ ਹੋਰ ਵੀ ਲੱਗੇ ਪਏ ਨੇ, ਕੱਲ ਨੂੰ ਤੋੜ ਲਾਂਗੇ ਕੁਛ। ਤਾਂ ਇਸ ਤਰ੍ਹਾਂ ਦਾ ਆਪਣਾ ਵਿਊ ਆ ਸਵੇਰ ਦਾ। ਇੱਕ ਚਿੱਟਾ ਵੀ ਨੀਗਾ। ਲੋ ਜੀ, ਬਾਰੀ ਆ ਗਈ ਰਾਉਂਡ ਅਪ ਦੀ। ਖੱਬਲ ਬਾਹਲਾ ਹਟਾ ਜੇ ਇਹਨੂੰ ਘੱਟਦਾ ਨੇ ਫੇਰ ਹੋ ਜਾਂਦਾ ਗਾ। ਤੇ ਵਿਹੜੇ ਚ ਘਾਹ ਆ, ਮੀਂਹਾਂ ਨਾਲ ਨਾ ਕਿਣਮਣ ਕਣੀ ਜੀ ਨਾਲ ਬਾਹਲਾ ਹੋ ਗਿਆ। ਪਰ ਫਰਸ਼ ਵੀ ਧੋ ਦਿੱਤਾ ਗਾ।
ਡੇਲਾਂ ਜਾਂ ਤੋਂ ਬਚਾ ਕੇ ਕਰੇ। ਹੁਣ ਮੱਝਾਂ ਦੀ ਸਫਾਈ ਕਰਦੇ, ਮੱਝਾਂ ਚਲੋ ਉਹਨਾਂ ਦੇ ਸਿੰਗ ਸਾਫ਼ ਕਰਤੇ, ਸਿੰਗਾਂ 'ਚ ਤੇਲ ਲਾ ਤਾ, ਨਮਾਤੀਆਂ ਤੇ ਕੰਨ ਸਾਫ਼ ਕਰਤੇ। ਬਾਹਲੇ ਗੰਦੇ ਹੋਏ ਪਏ ਸੀ, ਵਿੱਚੋਂ ਕੱਪੜੇ ਨਾਲ ਕੰਨ ਸਾਫ਼ ਕਰੇ ਨੇ ਮੱਝਾਂ ਦੇ। ਮੱਝਾਂ ਹੀ ਚੰਗੀ ਤਰ੍ਹਾਂ ਸਫਾਈ ਕਰੀ ਅੱਜ, ਕੰਨ ਕੁੰਨ ਸਾਫ਼ ਕਰੇ ਨੇ, ਸਿੰਗਾਂ 'ਤੇ ਤੇਲ ਲਾਇਆ, ਨਮਾ ਕੇ। ਹੁਣ ਫਰਸ਼ ਰਹਿ ਗਿਆ, ਖੁਰਲੀਆਂ ਰਹਿ ਗਈਆਂ ਸਾਫ਼ ਕਰਨ ਵਾਲੀਆਂ, ਤੇ ਉਹ ਕਰ ਦਿਆਂਗੇ। ਲਓ ਜੀ, ਸਰਦਾਰ ਜੀ ਨੇ ਕੱਲ ਮੰਜਾ ਤੋੜਤਾ। ਮੰਜਾ ਤੋੜ ਕੇ ਬਾਏ ਬਾਏ ਕਰਕੇ ਖੇਤ ਵਗ ਗਿਆ, ਆਥਣੇ ਆਇਆ। ਹੁਣ ਅਸੀਂ ਕੰਮ ਕੀਤਾ ਪਹਿਲਾਂ, ਫਿਰ ਅਸੀਂ ਦਸ ਮਿੰਟ ਦਮ ਲੈਤਾ, ਫਿਰ ਹੁਣ ਅਸੀਂ ਮੰਜਾ ਢੇੜਦੇ ਹਾਂ। ਮੈਂ ਤਾਂ ਬੀਬੀ ਨੂੰ ਕਿਹਾ ਖੂੰਜੇ ਲਾ ਦੇ, ਬੀਬੀ ਕਹਿੰਦੀ ਨਾ, ਮੈਂ ਮੰਜਾ ਲੋਟ ਕਰਾਉਂਗੀ। ਇਹ ਤਾਂ ਬਾਹਲੇ ਚਿਰ ਦਾ, ਬੀਬੀ ਕਹਿੰਦੀ ਮੇਰੇ ਆਉਣ ਤੋਂ ਪਹਿਲਾਂ ਦੇ ਮੰਜੇ ਨੇ ਲੱਕੜ ਦੇ, ਟੁੱਟ ਜਾਂਦੇ ਨੇ, ਹੋਰ ਸੂਤ ਦੇ ਭਰ ਲੈਣੇ, ਕਹਿੰਦੇ ਟੁੱਟ ਜਾਂਦਾ ਹੋਰ ਸੂਤ ਵੀ ਭਰ ਲੈਣੇ। ਮੈਂ ਕਿਹਾ ਜੇ ਕਰਾਉਣਾ ਚਾਹ ਲੋਹੇ ਦਾ ਭਲੂੰਗੜਾ ਸੀ, ਚਾਚੇ ਕੀ ਫੈਕਟਰੀ ਸਾਡੇ ਇੱਥੇ ਵਰਕ ਸਾਫ ਹੈਗੇ, ਉਹ ਬਣਾਉਂਦੇ ਨੇ ਮੰਜੇ। ਮੈਂ ਕਿਹਾ ਤੈਨੂੰ ਸਰਦਾ ਨੀ ਭਈ, ਉੱਥੋਂ ਚੱਕ ਲਈ। ਮੈਂ ਤਾਂ ਅੱਜ ਮੈਂ ਕਿਹਾ ਜਿੱਦੇ ਦੋ ਮੰਜ ਇੱਕ ਮੰਜਾ, ਦੋ ਮੰਜੇ ਰਹਿ ਗਏ ਸਾਡੇ ਲੱਕੜ ਦੇ, ਮੈਂ ਕਿਹਾ ਜਿੱਦੇ ਉਹ ਟੁੱਟ ਗਏ ਜੋੜਾ ਹੀ ਬਣਾ ਲਾਂਗੇ।
ਸਾਲ ਮਗਰੋਂ ਮੰਜਾ ਟੁੱਟ ਜੂ, ਕੀ ਗੱਲ ਹੈ? ਅੱਜ ਕੁਲਜੀਤ ਕਹਿੰਦਾ ਭਾਈ ਆਹ ਤੋੜ ਦੇ।
ਉਹ ਵੀ ਹੱਲੀ ਆਂਦਾ ਕਾਣ ਜਾਓ ਚ ਨਵੇਂ ਸੂਤ ਆ, ਦੇਖੇ ਸੂਤ ਨਵਾਂ ਹੈਗਾ, ਮੰਜਾ ਟੁੱਟ ਗਿਆ ਜਾਵੇ ਤਾਂ।
ਇਹ ਤਾਂ ਗੱਲਾਂ ਦਾ ਹੀ ਹੈ। ਹੁਣ ਅੱਗੇ ਤਾਂ ਲੋਹੇ ਦੇ ਮੰਜੇ ਸ਼ਿੰਗਾਰ ਕੇ ਰੱਖਦਾ ਅਗਲਾ, ਇਹਨੂੰ ਲੱਕੜ ਦੇ ਨੂੰ।
ਹੋਰ ਹੁਣ ਲੱਕੜ ਦਾ ਜ਼ਮਾਨਾ ਗਿਆ, ਹੁਣ ਤਾਂ ਲੋਹੇ ਦਾ ਵੀ ਜ਼ਮਾਨਾ ਗਿਆ, ਸਟੀਲ ਦੇ ਮੰਜੇ ਆ ਗਏ। ਹਮ। ਹੁਣ ਇਹਨੂੰ ਦੇੜਦੇ ਆ, ਫੇਰ ਇਹਨੂੰ ਬਣਾਵਾਂਗੇ। ਸਾਡੇ ਤਾਂ ਮੰਜਿਆਂ ਦੀ ਸਾਹ ਸੱਟੀ ਚੜੀ ਪਈ ਆ ਜਾਣੀ।
ਤੇ ਉਲਝ ਜੇ ਗਏ। ਉਹ ਤੇ ਬਚਿਆ ਪਿਆ ਆ ਸੇਬ ਦੇ ਸੇਬ ਦੇ।
ਮੈਂ ਕਿਹਾ ਚੱਲ ਚੱਲ ਚੱਲ। ਆਈ ਵਿੱਚ ਨਹੀਂ ਲੰਘਾ ਹੁੰਦਾ, ਇਹ ਤਾਂ ਲਿਫਾਫਾ ਪਿਆ, ਪਤਾ ਨਹੀਂ ਕੀ ਲਿਫਾਫਾ ਪਿਆ, ਅਚਾਰ ਦੇ ਉਹ ਹੋ ਗਿਆ। ਪਿੰਨਾ ਵੀ ਬੜਾ ਵੱਡਾ ਹੋ ਗਿਆ ਗੋਲਾ।
ਹੋਰ ਹੱਥ ਤੇ।
ਜੇ ਹੁਣ ਜੋੜ ਬੀਬੀ ਕਹਿੰਦੀ ਪਾਉਂਦੇ ਨੀ, ਇੱਕ ਪਿੰਨਾ ਹੀ ਕਰਾਂਗੇ। ਕੋਈ ਗੰਢ ਨਹੀਂ ਆਈ ਹਜੇ ਤੱਕ।
ਸੰਗਿਆਂ ਦਾ ਭਰਿਆ ਹੋਇਆ ਸੀਗਾ ਇਹ। ਲੋ ਜੀ, ਮੰਜਾ ਦੇੜ ਦਿੱਤਾ ਗਾ, ਦੋਨੇ ਬਾਈਆਂ ਟੁੱਟ ਗਈਆਂ। ਤੇ ਇੱਧਰ ਧਰੀ ਹੋਈ ਆਪਣੀ ਚਾਹ, ਦੁੱਧ ਪੈ ਗਿਆ, ਰੇਜਾ ਪੈ ਗਿਆ ਤੇ ਬੈਠੇ ਬਿਠਾਇਆਂ ਨੂੰ ਕੰਮ ਵੱਧ ਗਿਆ, ਬੈਠੇ ਬਿਠਾਇਆਂ ਨੂੰ ਕੰਮ ਵੱਧ ਗਿਆ। ਇੱਕ ਗਰਮੀ ਆ, ਹੁਣ ਦੇੜਿਆ, ਦੇੜ ਕੇ ਗੋਲੇ ਕਰੇ ਨੇ, ਫਿਰ ਲੱਸੇ ਕਰਾਂਗੇ, ਲੱਸੇ ਕਰਕੇ ਫਿਰ ਧੋਵਾਂਗੇ, ਧੋ ਕੇ ਸੁਕਾ ਕੇ ਫਿਰ ਗੋਲੇ ਕਰਾਂਗੇ, ਫਿਰ ਮੰਜੀ ਦਾ ਇੰਤਜ਼ਾਮ ਕਰਾਂਗੇ। ਦੋ ਪਾਵੇ ਟੁੱਟ ਗਏ, ਦੋਨੇ ਬਾਈਆਂ ਟੁੱਟ ਗਈਆਂ। ਇਸ ਤਰ੍ਹਾਂ ਕੰਮ ਵੱਧਦੇ ਨੇਗੇ ਭਾਈ ਸਾਡੇ। ਐ ਤਾਂ ਐ ਤੇ ਸਾਡੇ ਤੇ ਇੰਨਾ ਗ੍ਰਹਿ ਚੜਿਆ, ਕਦੇ ਕੁਛ ਟੁੱਟ ਗਿਆ, ਕਦੇ ਕੁਛ ਟੁੱਟ ਗਿਆ, ਕਦੇ ਕੁਛ ਟੁੱਟ ਗਿਆ, ਬਸ ਸਮਾਰ ਦੇ ਹਾਰ ਹੋ ਜਾਂਦੇ ਹਨਾ। ਮੇਰੇ ਕੰਨ 'ਚ ਸੁਣਦਾ ਨਹੀਂ, ਮੈਨੂੰ ਕੀ ਕਰਾਂ, ਕੰਨ ਦਾ ਹਾਲ ਹੀ ਲਾ। ਆਹ ਪੂਨੀ ਦੀ ਮੂਹਰੋਂ ਚੁੰਝ ਜੀ ਟੁੱਟ ਗਈ ਤੇ ਫਿਰ ਡਿੱਗ ਪਾਂਦੀ ਆ ਵਿੱਚ, ਭੁੱਲ ਕੇ ਇਸੇ ਨੂੰ ਚੱਕ ਲੈਣੀ। ਹੁਣ ਆਹ ਚੱਕੀ ਆ ਦੂਜੀ, ਧੋ ਕੇ ਟੰਗੀਆਂ ਤੇ ਪਹਿਲਾਂ ਮੈਂ ਚਾਹ ਬਣਾਈ ਬਣਾਈ ਹੈਗੀ। ਹੁਣ ਤਾਂ ਕੱਚੀ ਪਿੱਲੀ ਰੁੱਤ ਆ ਗਈ, ਹਰ ਇੱਕ ਚੀਜ਼ ਧੋ ਕੇ ਹਨਾ ਫੇਰ ਵਰਤਣੀ ਪੈਂਦੀ ਹੈ। ਸਰਦਾਰ ਜੀ ਨੂੰ ਕਰ ਦਿੱਤਾ ਫੋਨ, ਕੱਲੀ ਨੇ ਅੱਜ ਇੱਧਰਲੇ ਖੇਤ, ਸੋਨੀ ਦੂਜੇ ਖੇਤ ਹੈਗਾ। ਘਰੇ ਪੀ ਜੂ ਚਾਹ, ਸਰਦਾਰ ਜੀ ਪੀ ਜਾਣਗੇ ਘਰੇ ਚਾਹ। ਤੇ ਸਬਜ਼ੀ ਆਪਾਂ ਕੱਦੂ ਦੀ ਬਣਾਈ ਸੀ ਕੱਲ੍ਹ, ਉਹ ਗਰਮ ਕਰ ਲੈਣੇ ਆਗੇ। ਕੱਦੂ ਦੀ ਸਬਜ਼ੀ ਨਾਲ ਖਾ ਲਾਂਗੇ ਰੋਟੀ। ਤੇ ਅੱਜ ਚੁੱਲ੍ਹੇ ਤੇ ਬਣਾਈ ਸੀ ਸਵੇਰੇ, ਬਹੁਤ ਵਧੀਆ ਲੱਗਿਆ। ਹਜੇ ਹੁਣ ਮੰਜਾ ਦੇੜਿਆ ਗਾ, ਹੁਣ ਇਹ ਆ ਜਿਹੜੀਆਂ ਫਲੀਆਂ ਤੋੜੀਆਂ ਸਵੇਰੇ, ਇਹ ਸਾਰੀਆਂ ਚੀਰਨੀਆਂ ਨੇ। ਦੋ ਘੰਟੇ ਫਲੀਆਂ ਤੇ ਲੱਗਣਗੇ, ਸਾਰਾ ਦਿਨ ਹੀ ਲੰਘ ਜਾਂਦਾ ਸੱਚੀ ਸਾਡਾ ਤਾਂ। ਹੁਣ ਆਏ ਕਹਿ ਲੈਣੇ ਆਗੇ ਵੀ ਹੁਣ ਆਪਾਂ ਕੋਈ ਕੰਮ ਨਹੀਂ, ਆਪਾਂ ਨੂੰ ਸਾਰੇ ਨਿਬੇੜ ਲਏ, ਪਤਾ ਨਹੀਂ ਕਿੱਧਰੋਂ ਵੱਧ ਜਾਂਦੇ ਨੇ ਸਾਡੇ ਕੰਮ, ਕੰਮ 'ਚ ਕਿਹੜਾ ਹੋ ਜਾਂਦੇ ਨੇ। ਚਲੋ ਜੀ, ਚਾਹ ਪੀ ਲਈਏ, ਫਿਰ ਮਿਲਦੇ, ਭੁੱਖ ਲੱਗੀ। ਚਲੋ ਜੀ, ਆਪਾਂ ਹੁਣ ਮੰਜਾ ਦੇੜਤਾ, ਚਾਹ ਪੀ ਲਈ, ਹੁਣ ਆਪਾਂ ਧਰ ਲਿਆ ਬੱਠਲ ਕੋਲੇ ਸਬਜ਼ੀ ਵਾਲਾ। ਹੁਣ ਆਪਾਂ ਕੱਟਦੇ ਹਾਂ ਜੀ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਚੌਲੀ ਫਲੀਆਂ, ਲੋਬੀਆ। ਕੀ ਹੋ ਜਾਂਦਾ
ਮੈਂ ਪਤਾ।
ਦਾਦੀ ਪੋਤੀ ਨੂੰ।
ਵੀ ਦੋ ਘੰਟੇ ਲੱਗਣਗੇ ਚੀਰਨ ਤੇ।
ਨਾ, ਮੈਂ ਅੱਧੇ ਅੱਧੇ ਘੰਟੇ ਚੀਰਤੀ ਬਹੁਤੀ ਅੱਜ ਆਪਾਂ ਨੂੰ ਘੰਟਾ ਬਹੁਤ
ਅੱਜ ਫਿਰ ਉਦੋਂ ਦੁੱਗਣੀਆਂ ਵੀ ਹੋਣਗੀਆਂ।
ਗਲੇ ਵੀ ਦੁੱਗਣੇ ਨੇ। ਦੋ ਘੰਟੇ ਲੱਗ ਜਾਣਗੇ, ਆਹ ਇੱਕ ਘੰਟਾ।
ਤਿੰਨ ਵਜੇ ਲੱਗਣ ਚੀਰਨ, ਹਨਾ? ਚਾਰ ਵਜੇ ਨੂੰ ਚੀਰੀਆਂ ਜਾਣਗੀਆਂ।
ਨਹੀਂ ਚੀਰੇ ਜਾਣਗੇ ਫਿਰ ਚੀਰ ਜਾਣਗੇ, ਚੀਰ ਜਾਣਗੇ।
ਇਹ ਜਿਹੜੇ ਖਾਣੀਆਂ ਸੌਖੀਆਂ ਹੁੰਦੀਆਂ ਨੇ, ਇਹ ਤੇ ਗਵਾਰੇ ਦੀਆਂ ਫਲੀਆਂ ਸਵਾਦ ਬਣਦੀਆਂ ਨੇ, ਚੀਰਨੀਆਂ ਔਖੀਆਂ ਨੇ। ਵਿੱਚ ਹੀ ਕੱਢੀ ਜਾਂਦੇ ਦਾਣੇ ਵਾਲੀਆਂ।
ਹੂੰ, ਕੋਈ ਹੋਈ ਆ।
ਹੂੰ, ਨਹੀਂ ਕਹਿੰਦੇ ਤੇ ਚੀਰਨ ਵਾਲੀਆਂ ਨੇ ਸਾਰੀਆਂ। ਹੁਣ ਸਾਨੂੰ ਮੰਜੇ ਦੀ ਫਿਕਰ ਲੱਗੀ ਪਈ ਆ ਜੀ, ਜਿੱਪਾਂ ਦੇ ਉਹ ਕਰੀ ਜਾਂਦੇ ਆ ਵੀ ਨਵਾਂ ਲਿਆ ਕੇ ਬੁਣੀਏ ਲੋਹੇ ਦਾ, ਕਿ ਐਂ ਰੱਖ ਲਈਏ ਸੂਤ।
ਤਾਗੇ ਤਾਗੇ ਨੇ ਸੂਤ ਸੂਤ ਮੁਕਾ ਦੇਣੀ ਆਪਣੇ।
ਫਿਰ ਜੇ ਤੂੰ ਗਈ ਬਰਫ਼ ਸਭ ਚੱਕ ਲਈ।
ਜੇ ਆ ਇਹਨਾਂ ਦਾ ਛੋਟਾ ਹੋਇਆ, ਦੂਸਰਾ ਨਾ ਹੋਇਆ, ਉਹ ਵੀ ਲੈ ਆਈ। ਜੇ ਹਾਂ, ਜੇ ਉਦੋਂ ਮਾੜਾ ਮੋਟਾ ਵੱਡਾ ਹੋਇਆ ਕਹਿੰਦੀ।
ਹਾਂ ਵੀ ਉਹ ਭਲੂੰਗੜੇ ਜਿੱਡਾ ਹੋਇਆ ਉਹ ਲੈ ਆਈ ਫਿਰ, ਮਾੜਾ ਮੋਟਾ ਵੱਡਾ, ਬਾਹਲਾ ਵੱਡਾ ਨਾ ਹੋਵੇ।
ਆਹੋ, ਅੱਡੇ ਦਾ ਕੀ ਕਰਨਗੇ, ਇਹ ਤਾਂ ਮੈਨੂੰ ਵੀ ਨਹੀਂ ਬੁਰੇ ਲੱਗਦੇ ਨੇ ਏਡੇ ਏਡੇ, ਸਾਰੇ ਏਡੇ ਏਡੇ ਹੋ ਗਏ।
ਆਹ ਬਾਹਲੇ ਵੱਡੇ ਵੱਡੇ ਨੇ। ਪਹਿਲਾਂ ਬਾਹਲੇ ਵੱਡੇ ਵੱਡੇ ਮੰਜੇ ਨੇ ਆਹ ਲੋਹੇ
ਉਹਦੇ ਚ ਖੜੇ ਤੇ ਏਡੇ ਛੋਟੇ ਤੇ ਉਹ ਪਤਲਾ ਚੌੜੇ ਘੱਟ ਤੇ ਲੰਬੇ ਘੱਟ ਤੇ।
ਮੇਰੇ ਸਾਢੇ ਪੰਜ ਫੁੱਟ ਦੇ ਨੇ।
ਹੈ।
ਇਹ ਕਿੰਨੇ ਫੁੱਟ ਦੇ ਨੇ?
ਇਹ ਤਾਂ ਵੱਡੇ ਬੰਦਿਆਂ ਦੇ ਨੇ ਜਿਵੇਂ ਤੇਰੇ ਡੈਡੀ ਦੇ।
ਤੇਰੇ ਡੈਡੀ ਦੇ ਮੇਚ ਦੇ, ਤੇਰੇ ਡੈਡੀ ਤੋਂ ਵੀ ਵੱਡੇ ਹੋਣਗੇ ਲੱਗਦਾ।
ਡੈਡੀ ਤੋਂ ਤਾਂ ਛੋਟੇ ਹੋਣ।
ਡੈਡੀ ਦਾ ਕੱਦ ਛੇ ਫੁੱਟ ਹੈ।
ਬਾਈ ਸਾਲ ਹੋ ਗਏ ਆ ਮੰਜੇ ਨੂੰ ਕਰਾਏ ਨੂੰ। ਆਹ ਹੁਣ ਭਾਦੋ ਅੱਜ ਕੱਲ੍ਹ ਕਰਾਏ ਤੇ ਭਾਦੋ ਚ ਬਣੇ ਤੇ ਸਾਉਣ ਮੰਗੋ ਚ।
ਤੇ ਸਾਲ ਵੀ ਗਿਣਦੀ ਹੁੰਦੀ ਆ।
ਮੈਨੂੰ ਪਤਾ ਜਿਹੜੀ ਚੀਜ਼ ਹੁਣ ਆਪਾਂ ਹੱਥੀਂ ਕਰਾਂ ਕਿਹੜੇ ਟਾਈਮ ਕਰੀਏ, ਆਪਣੇ ਯਾਦ ਰਹਿੰਦੀ।
ਉਹ ਇਦੋਂ ਵੀ ਨਰੋਏ ਨੇ ਜਿਹੜੇ ਆਪਾਂ ਮਗਰੋਂ ਕਰਾਏ।
ਉਦੋਂ ਇਹ ਜਿਹੇ ਕਰਦੇ ਹੁੰਦੇ, ਉਹ ਤੋਂ ਬਾਅਦ ਡਿਜ਼ਾਈਨ ਵਾਲੇ ਕਰਨ ਲੱਗ ਗਏ।
ਹਾਂ, ਉਹ ਡਿਜ਼ਾਈਨ ਵਾਲੇ ਪਾ ਦਾਂਗੇ, ਉਹ ਭਾਰੀ ਨੇ ਇਦੋਂ।
ਆ ਵੀ ਭਾਰੀ ਹੋ ਗਏ ਹੋਣਗੇ, ਬਾਂਝਾਂ ਤਾਂ ਬਹੁਤ ਰਹੀਆਂ ਵੀ ਹੁੰਦੀਆਂ ਨੇ।
ਚਲੋ ਜੀ, ਆਪਾਂ ਸਬਜ਼ੀ ਕੱਟਦੇ ਹਾਂ। ਸਬਜ਼ੀ ਕੱਟਣ ਤਾਂ ਲੱਗੂਗਾ ਬਹੁਤ ਟਾਈਮ। ਸੁੱਖ ਨਾਲ ਫਲੀਆਂ ਹੈਗੀਆਂ ਤਿੰਨ ਚਾਰ ਕਿਲੋ, ਢਾਈ ਤਿੰਨ ਕਿਲੋ ਹੋਣਗੀਆਂ। ਫਿਰ ਵਿਆਹੀਆਂ ਹੀ ਇਹ ਕੱਟੀਆਂ ਨਹੀਂ ਜਾਂਦੀਆਂ ਤੇ ਇਹਨਾਂ ਨੂੰ ਕੱਟ ਕੇ ਆਪਾਂ ਰੱਖ ਲਾਂਗੇ। ਜਦੋਂ ਵਿਆਹੀ ਹੋ ਜਾਂਦੀ ਚੌਲੇ ਫਲੀ, ਫਿਰ ਕੱਟੀ ਨਹੀਂ ਜਾਂਦੀ। ਹੁਣ ਕੱਟ ਕੇ ਸਮਾਰ ਕੇ ਰੱਖ ਲਾਂਗੇ, ਜਿੰਨੀਆਂ ਕਰਨੀਆਂ ਹੋਈਆਂ ਕਰ ਲਾਂਗੇ। ਦੂਜੀਆਂ ਇਹਨੂੰ ਚਾਹੇ ਡੋਲੂ ਚ ਪਾ ਕੇ ਫਰਿੱਜ 'ਚ ਰੱਖ ਦਈਏ, ਚਾਹੇ ਲਿਫਾਫੇ 'ਚ ਪਾ ਕੇ ਫਰਿੱਜ 'ਚ ਰੱਖ ਦਈਏ, ਫਿਰ ਨਹੀਂ ਖਰਾਬ ਹੁੰਦੀ ਕੱਟੀ ਸਬਜ਼ੀ। ਚਲੋ ਆਪਾਂ ਬਾਅਦ 'ਚ ਮਿਲਦੇ ਹਾਂ, ਸਬਜ਼ੀ ਕੱਟੀ ਲਈਏ।
ਲੋ ਜੀ, ਆਪਾਂ ਸਬਜ਼ੀ ਬਣਾਉਣੀ ਆ। ਫਲੀਆਂ ਕੱਟ ਲਈਆਂ ਨੇ ਆਪਾਂ ਨੇ। ਤੇਲ ਬਾਹਰ ਚੜ ਗਈ। ਆਪਾਂ ਇਸ ਨੂੰ ਐਂ ਭੁੰਨਾਂਗੇ। ਤੇਲ ਬਾਹਰ ਚੜਿਆ ਕਰਕੇ ਮੈਂ ਉਹ ਨੀ ਪਾਇਆ। ਤੇਲ ਚ ਤਲ ਕੇ ਸੁੱਕਾ ਨੂਣ ਮਿਰਚ ਪਾ ਦਾਂਗੇ ਆਪਾਂ। ਹਟ ਜਾ ਗੁਰਮਣ, ਕਿਉਂ ਹੱਥ ਮਾਰੀ ਜਾਂਦੀ ਵਿੱਚ ਸਬਜ਼ੀ ਚ? ਵਿੱਚ ਹੀ ਪਿਆਜ਼ ਹੈ, ਵਿੱਚ ਹੀ ਆਲੂ ਹੈ, ਵਿੱਚ ਹੀ ਗੰਢੇ ਹੈ।
ਭੁੱਖ ਲੱਗੀ ਆ।
ਰੋਟੀ ਖਾਧੀ ਨੀ ਦੁਪਹਿਰੇ? ਹੁਣ ਭਾਈ ਭੁੱਖ ਦਾ ਹੀਲਾ ਤਾਂ ਮੈਂ ਕੀ ਕਰ ਸਕਦੀ ਹਾਂ ਮੇਰੇ ਕੋਲ? ਹੁਣ ਭੁੱਖ ਦਾ ਹੀਲਾ, ਸਬਜ਼ੀ ਬਣੀ ਜਾਂਦੀ, ਰੋਟੀ ਪੱਕ ਗਈ। ਪੰਜ ਵੱਜ ਗਏ ਨੇ। ਇਹ ਆਪਾਂ ਕੱਢਾਂਗੇ ਆਹ ਸਬਜ਼ੀ ਪੁਣਨੇ ਦੀ ਮਦਦ ਨਾਲ।
ਖਾਣ ਨੂੰ ਕੁਛ, ਭੁੱਖ ਲੱਗੀ ਪਈ ਆ।
ਖਾਣ ਨੂੰ ਤਾਂ ਕੁਛ ਨਹੀਂ ਭਾਈ ਮੇਰੇ ਕੋਲ ਤਾਂ। ਹਮ। ਘਰੇ ਵੀ ਨਹੀਂ ਕੁਛ, ਸਾਰਾ ਕੁਛ ਖਤਮ ਹੋ ਗਿਆ। ਪਾਪਕੌਰਨ ਬਣਾ ਲਓ।
ਪੋਹਾ ਨਹੀਂ ਲੈ ਕੇ ਆਈ ਇਹ?
ਮੱਕੀ ਪਈ ਹੈ। ਹੈਂ?
ਪੋਹਾ ਨਹੀਂ ਲੈ ਕੇ ਆਈ?
ਪੋਹਾ ਲੈ ਕੇ ਨਹੀਂ ਆਈ ਹੁਣ। ਪਾਪਕੌਰਨ ਬਣਾ ਲੈਣੀ ਆਂਗੀ, ਬਣਾ ਕੇ ਦੇਵਾਂ ਕਿ ਬਣਾ ਲਈ ਗੁਰਮਨ?
ਬਸ, ਮੈਂ ਨਹੀਂ ਖਾਣਾ ਪੌਪਕੌਰਨ।
ਲੋ ਜੀ, ਆਪਣੀ ਸਬਜ਼ੀ ਆਪਾਂ ਧਰ ਦਿੱਤੀ। ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਆਪਾਂ ਵੀਡੀਓ the and ਕਰਕੇ ਇਹਦੇ ਭੁੱਖ ਦਾ ਹੀਲਾ ਕਰਦੇ ਹਾਂ। ਕੋਈ ਪਾਪਕੌਰਨ ਬਣਾ ਕੇ ਦੇ ਦੇਣੀ ਹੈ, ਮੱਕੀ ਪਈ ਹੈਗੀ। ਤੇ ਗੁਰਮਨ ਨੇ ਤਾਂ ਪੁੱਠਾ ਹੱਥ ਮਾਰਤਾ, ਕਹਿੰਦੀ ਮੈਂ ਖਾਂਦੀ ਨਹੀਂ। ਸੁਖਮਨ ਖਾ ਲੂਗੀ। ਤੇ ਹੁਣ ਪੰਜ ਵਜੇ ਪਏ ਪੰਜ, ਜੇ ਹੁਣ ਹੋਰ ਕੁਛ ਖਾ ਲਿਆ ਫਿਰ ਰੋਟੀ ਦੀ ਭੁੱਖ ਮਰ ਜੂ ਇਹਨਾਂ ਦੀ, ਹਨਾ। ਚਲੋ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।